ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਜਿਹੜੀ ਵੀਡੀਓ ਲੈ ਕੇ ਆਏ ਆ, ਉਹ ਸਾਰਿਆਂ ਵਾਸਤੇ ਬੜੀ ਜ਼ਰੂਰੀ ਆ, ਜਿਨ੍ਹਾਂ ਲੋਕਾਂ ਦੇ AC ਲੱਗੇ ਆ ਜਾਂ ਜਿਹੜੇ AC mechanic ਆ। ਜਦੋਂ ਆਪਾਂ ਕਿਸੇ ਦੇ ਘਰੇ AC ਦੀ ਸਰਵਿਸ ਕਰਨ ਜਾਂਦੇ ਆ, ਆਪਾਂ ਉਹਦੀ ਗੈਸ ਪੂਰੀ ਨਹੀਂ ਚੈੱਕ ਕਰਦੇ ਵੀ ਪੂਰੀ ਹੈਗੀ ਆ ਜਾਂ ਨਹੀਂ ਹੈਗੀ। ਸਰਵਿਸ ਕਰਨ ਤੋਂ ਬਾਅਦ ਆਪਾਂ ਨੂੰ ਕਈ ਵਾਰੀ ਇਹ ਪ੍ਰੋਬਲਮ ਆਉਂਦੀ ਹੈ ਕਿ ਕਸਟਮਰ ਕਹਿਣ ਲੱਗ ਜਾਂਦਾ ਵੀ AC ਪਹਿਲਾਂ ਤਾਂ ਸਹੀ ਚੱਲਦਾ ਸੀ ਸਰਵਿਸ ਕਰਨ ਤੋਂ ਪਹਿਲਾਂ, ਪਰ ਜਦੋਂ ਸਰਵਿਸ ਕਰਤੀ ਉਸ ਤੋਂ ਬਾਅਦ ਕੂਲਿੰਗ ਘਟ ਗਈ। ਇਹ ਗੱਲ ਕਸਟਮਰ ਜੋ ਕਹਿ ਰਿਹਾ ਹੈ, ਕਸਟਮਰ ਵੀ ਆਪਦੀ ਜਗ੍ਹਾ 100% ਸਹੀ ਹੁੰਦਾ, ਪਰ ਜਿਹੜਾ ਮਕੈਨਿਕ ਆ ਉਹ ਵੀ ਆਪਦੀ ਜਗ੍ਹਾ 100% ਸਹੀ ਹੁੰਦਾ, ਕਿਉਂਕਿ ਉਹਨੇ ਸਰਵਿਸ ਕੀਤੀ ਆ, ਉਹਨੇ ਗੈਸ ਨੂੰ ਕੁਝ ਨਹੀਂ ਕੀਤਾ, ਲੇਕਿਨ AC ਦੀ ਕੂਲਿੰਗ ਘਟ ਜਾਂਦੀ ਹੈ। ਇਹ ਜਿਹੜਾ AC ਤੁਹਾਨੂੰ ਦਿਖਾ ਰਹੇ ਆ, ਇਹ ਵੀ AC ਦੇ ਵਿੱਚ ਇਹੀ ਪ੍ਰੋਬਲਮ ਆ ਕਿ ਸਰਵਿਸ ਕਰਨ ਤੋਂ ਪਹਿਲਾਂ AC ਸਹੀ ਚੱਲਦਾ ਸੀ ਕਸਟਮਰ ਕਹਿੰਦਾ, ਲੇਕਿਨ ਜਦੋਂ ਸਰਵਿਸ ਕਰਤੀ, ਸਰਵਿਸ ਕਰਨ ਤੋਂ ਬਾਅਦ AC ਦੀ ਕੂਲਿੰਗ ਘਟ ਗਈ। ਇਹ ਬਿਲਕੁਲ ਸਹੀ ਹੈ, ਕਸਟਮਰ ਵੀ ਆਪਦੀ ਜਗ੍ਹਾ ਸਹੀ ਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਐਕਸਪੈਰੀਮੈਂਟ ਕਰਕੇ ਕਿ ਕਸਟਮਰ ਆਪਦੀ ਜਗ੍ਹਾ ਕਿਵੇਂ ਸਹੀ ਆ ਵੀ AC ਪਹਿਲਾਂ ਕੂਲਿੰਗ ਕਰਦਾ ਸੀ, ਸਰਵਿਸ ਕਰਨ ਤੋਂ ਬਾਅਦ AC ਦੀ ਕੂਲਿੰਗ ਵਧਣੀ ਚਾਹੀਦੀ ਸੀ ਤੇ ਉਲਟ ਕੰਮ ਕਿਉਂ ਹੋ ਗਿਆ, ਕੂਲਿੰਗ ਘਟ ਕਿਉਂ ਗਈ। ਤੇ ਜਿਹੜਾ ਮਕੈਨਿਕ ਆ ਉਹ ਵੀ ਆਪਦੀ ਜਗ੍ਹਾ ਸਹੀ, ਉਹ ਕਹਿੰਦਾ ਮੈਂ ਕੁਝ ਕੀਤਾ ਨਹੀਂ ਵੀ ਸਰਵਿਸ ਕਰਨ ਦੇ ਨਾਲ AC ਦੀ ਗੈਸ ਕਿਵੇਂ ਲੀਕ ਹੋ ਗਈ। ਉਹ ਆਪਾਂ ਤੁਹਾਨੂੰ ਦਿਖਾਉਣੇ ਆ ਐਕਸਪੈਰੀਮੈਂਟ ਕਰਕੇ, ਲਿਆਓ ਉਰੇ ਦਿਖਾਓ। ਇਸ ਵੇਲੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ, ਇਹਦੇ 'ਚ ਪ੍ਰੈਸ਼ਰ ਹੈਗਾ, ਡੈਕਨ ਦਾ AC ਆ, R32 gas ਵਾਲਾ, ਜ਼ੂਮ ਕਰਕੇ ਦਿਖਾਓ। ਇਹਦੇ 'ਚ ਪ੍ਰੈਸ਼ਰ ਹੈਗਾ 140, 140 ਪਾਉਂਡ ਪ੍ਰੈਸ਼ਰ ਆ। ਆਪਾਂ ਦੋ ਟੈਂਪਰੇਚਰ ਮੀਟਰ ਲਾਏ ਹੋਏ ਆ। ਜਿਹੜਾ ਕੀ ਦਿਖਾ ਰਿਹਾ 21.8, 21.6। ਇਹ ਤਾਂ ਲਾਇਆ ਸਕਸ਼ਨ ਪਾਈਪ ਤੇ, ਜਿਹੜੀ ਮੋਟੀ ਪਾਈਪ ਆ ਜਿੱਧਰੋਂ AC ਦੀ ਗੈਸ ਵਾਪਸ ਆਉਂਦੀ ਹੈ। ਦੂਜਾ ਜਿਹੜਾ ਲਾਇਆ ਹੋਇਆ, ਜਿਹੜਾ ਕਿ 15 ਡਿਗਰੀ ਦੱਸ ਰਿਹਾ ਟੈਂਪਰੇਚਰ, ਇਹ ਲਾਇਆ ਡਿਸਚਾਰਜ ਪਾਈਪ ਤੇ, ਜਿਹੜੀ ਆਊਟਡੋਰ ਯੂਨਿਟ 'ਚ ਦੋ ਪਾਈਪਾਂ ਜਾਂਦੀਆਂ, ਜਿਹੜੀ ਬਰੀਕ ਪਾਈਪ ਆ ਜਿਹਦੇ ਰਾਹੀਂ ਗੈਸ ਇਨਡੋਰ ਨੂੰ ਜਾ ਰਹੀ ਆ, ਉਸ ਤੇ ਲਾਇਆ। ਉਹਦਾ ਟੈਂਪਰੇਚਰ ਦੱਸ ਰਿਹਾ 15 ਡਿਗਰੀ, ਇਹ ਦੱਸ ਰਿਹਾ 21 ਡਿਗਰੀ। ਦਰਅਸਲ AC ਦੇ ਵਿੱਚ ਸਰਵਿਸ ਕਰਨ ਦੇ ਨਾਲ ਗੈਸ ਕੋਈ ਲੀਕ ਨਹੀਂ ਹੋਈ। ਤੇ ਕਾਰਨ ਕੀ ਬਣਿਆ? ਜਦੋਂ AC ਦੇ ਵਿੱਚ ਪਹਿਲਾਂ ਸੀ ਇਹਦੇ 'ਚ ਮਿੱਟੀ ਡਸਟ ਦਾ ਭਰਿਆ ਸੀਗਾ AC, ਜਦੋਂ ਵੀ AC ਦੇ ਆਊਟਡੋਰ ਯੂਨਿਟ ਦੇ ਵਿੱਚ ਡਸਟ ਭਰ ਜੂਗੀ ਤਾਂ ਆਟੋਮੈਟਿਕਲੀ ਹੈਗਾ AC ਨੇ ਜਿਹੜੀ ਪੱਖੇ ਨੇ ਹਵਾ ਬਾਹਰ ਕੱਢਣੀ ਆ, ਪੱਖੇ ਦੀ ਹਵਾ ਦਾ ਫਲੋ ਘਟ ਜੂਗਾ, ਪੂਰੀ ਗਰਮੀ ਪੱਖਾ ਬਾਹਰ ਨਹੀਂ ਕੱਢ ਸਕਦਾ ਕੋਇਲ ਦੇ ਵਿੱਚ, ਤੇ ਅੰਦਰ AC ਦੇ ਵਿੱਚ ਗੈਸ ਦਾ ਪ੍ਰੈਸ਼ਰ ਵੱਧ ਜਾਂਦਾ। ਇਹ ਹੁੰਦਾ ਉਹਨਾਂ ਏਸੀਆਂ ਤੇ ਹੀ ਹੈ ਜਿਨ੍ਹਾਂ ਦੇ ਵਿੱਚ ਗੈਸ ਦਾ ਲੈਵਲ ਥੋੜਾ ਜਿਹਾ ਘੱਟ ਆ।
ਜਦੋਂ AC ਪੂਰੀ ਹਵਾ ਬਾਹਰ ਨਹੀਂ ਕੱਢ ਸਕਦਾ, ਅੰਦਰ ਗੈਸ ਦਾ ਪ੍ਰੈਸ਼ਰ ਵੱਧ ਜਾਂਦਾ ਤੇ ਗੈਸ ਦਾ ਪ੍ਰੈਸ਼ਰ ਵਧਣ ਦੇ ਕਾਰਨ ਅੰਦਰ ਜਦੋਂ ਆਪਾਂ ਕੂਲਿੰਗ ਚੈੱਕ ਕਰਦੇ ਆ, ਕੂਲਿੰਗ AC ਪੂਰੀ ਨਹੀਂ ਕਰਦਾ ਹੁੰਦਾ, ਪਰ ਕਸਟਮਰ ਨੂੰ ਲੱਗਦਾ ਜਿੰਨੀ ਵੀ ਕਸਟਮਰ ਨੂੰ ਲੋੜ ਹੁੰਦੀ ਆ ਵੀ ਕੂਲਿੰਗ ਓਨੀ ਪੂਰੀ ਕਰ ਰਿਹਾ। ਲੇਕਿਨ ਜਦੋਂ ਆਪਾਂ ਇਹਨੂੰ ਸਾਫ਼ ਕਰ ਦਿੰਦੇ ਆ, ਕੋਇਲ ਨੂੰ ਮਿੱਟੀ ਘੱਟਾ ਵਿੱਚੋਂ ਬਾਹਰ ਕੱਢ ਦਿੰਦੇ ਆ, ਜਿਹੜਾ ਪੱਖਾ ਇਹ ਕੋਇਲ ਦੀ ਗਰਮੀ ਜ਼ਿਆਦਾ ਬਾਹਰ ਕੱਢਣ ਲੱਗ ਜਾਂਦਾ, ਜ਼ਿਆਦਾ ਕੂਲਿੰਗ ਕਰਨ ਲੱਗ ਜਾਂਦਾ, ਕੋਇਲ ਨੂੰ ਜ਼ਿਆਦਾ ਠੰਡਾ ਕਰਨ ਲੱਗ ਜਾਂਦਾ। ਜ਼ਿਆਦਾ ਠੰਡਾ ਕਰਨ ਦੇ ਨਾਲ ਅੰਦਰ ਜਿਹੜਾ ਕੰਡੈਂਸਰ ਕੋਇਲ ਆ, ਆਊਟਡੋਰ ਯੂਨਿਟ ਦੀ ਜਿਹੜੀ ਕੋਇਲ ਆ, ਉਹਦੇ ਵਿੱਚ ਗੈਸ ਦਾ ਪ੍ਰੈਸ਼ਰ ਘਟ ਜਾਂਦਾ। ਅਗਰ ਜੇ ਇਹਦੇ 'ਚ ਗੈਸ ਪੂਰੀ ਹੋਊਗੀ ਤਾਂ ਹੇਠਾਂ ਰੂਮ ਦੇ ਵਿੱਚ ਕੂਲਿੰਗ ਦਾ ਕੋਈ ਫਰਕ ਨਹੀਂ ਪੈਣਾ। ਅਗਰ ਜੇ ਇਹਦੇ 'ਚ ਗੈਸ ਥੋੜੀ ਜਿਹੀ ਘੱਟ ਹੋਊਗੀ ਤਾਂ ਹੇਠਾਂ ਕੂਲਿੰਗ ਦਾ ਫਰਕ ਪਊਗਾ ਬਿਲਕੁਲ। ਹੁਣ ਆਪਾਂ ਤੁਹਾਨੂੰ ਐਕਸਪੈਰੀਮੈਂਟ ਕਰਕੇ ਦਿਖਾ ਰਹੇ ਹਾਂ, ਬਿਲਕੁਲ ਉਹ ਕੰਡੀਸ਼ਨ ਤਿਆਰ ਕਰ ਰਹੇ ਹਾਂ ਜਿਹੜੀ ਕਿ ਸਰਵਿਸ ਕਰਨ ਤੋਂ ਪਹਿਲਾਂ ਸੀ। ਜਦੋਂ ਆਪਾਂ ਸਰਵਿਸ ਨਹੀਂ ਕੀਤੀ ਸੀ, ਉਦੋਂ ਅੰਦਰ ਡਸਟ ਫਸੀ ਹੁੰਦੀ ਆ, ਹਵਾ ਘੱਟ ਹੁੰਦੀ ਆ ਤੇ ਅੰਦਰ ਪ੍ਰੈਸ਼ਰ ਵੱਧ ਜਾਂਦਾ। ਉਹ ਹੁਣ ਆਪਾਂ ਆਪਣੇ ਕੋਲੇ ਹੈਗਾ ਅਖਬਾਰ, ਜਿਵੇਂ ਅੱਗੇ ਮਿੱਟੀ ਨੇ ਹਵਾ ਬੰਦ ਕੀਤੀ ਸੀ, ਆਪਾਂ ਇਹਦੇ ਤੇ ਅਖਬਾਰ ਪਾਉਣੇ ਆ ਤੇ ਇਹਦੇ ਨਾਲ ਹਵਾ ਬਾਹਰ ਕੱਢਣ ਲੱਗ ਜੂਗਾ, ਘੱਟ ਕੱਢੂਗਾ। ਬਾਹਰ ਘੱਟ ਕੱਢਣ ਦੇ ਨਾਲ ਅੰਦਰ ਗੈਸ ਦਾ ਪ੍ਰੈਸ਼ਰ ਵੱਧ ਜੂਗਾ। ਤੇ ਆਪਾਂ ਨਾਲ ਦੀ ਨਾਲ ਸਭ ਤੋਂ ਪਹਿਲਾਂ ਮੀਟਰ ਦਿਖਾਓ ਲਿਆ ਕੇ। ਇੱਥੇ ਦੱਸ ਰਿਹਾ 140 ਪਾਉਂਡ ਗੈਸ ਦਾ ਪ੍ਰੈਸ਼ਰ, ਠੀਕ ਆ। ਆਹ ਦੱਸ ਰਿਹਾ 21.1, 21.4 ਜਾਂ 21.1 ਸਕਸ਼ਨ ਪਾਈਪ ਦਾ ਟੈਂਪਰੇਚਰ ਆ ਜੋ ਦੱਸ ਰਿਹਾ। ਤੇ ਆਹ ਹੈਗਾ 15 degree temperature, discharge pipe ਦਾ ਟੈਂਪਰੇਚਰ। ਹੁਣ ਆਪਣੇ ਕੋਲ ਹੈਗਾ ਅਖਬਾਰ, ਆਪਾਂ ਮਗਰ ਕੋਇਲ ਤੇ ਅਖਬਾਰ ਪਾ ਕੇ ਇਹਦੀ ਹਵਾ ਥੋੜੀ ਜਿਹੀ ਘੱਟ ਕਰਦੇ ਹਾਂ। ਜਿਵੇਂ ਅੰਦਰ ਇਹਦੇ ਚ ਮਿੱਟੀ ਫਸ ਜੇ, ਹਵਾ ਦਾ ਪ੍ਰੈਸ਼ਰ ਘਟ ਜਾਂਦਾ, ਉਵੇਂ ਇਹਦੇ ਤੇ ਆਪਾਂ ਅਖਬਾਰ ਪਾਤਾ। ਹੁਣ ਤੁਹਾਨੂੰ ਇਹ ਜ਼ੂਮ ਕਰਕੇ ਦਿਖਾਉਣੇ ਆ, 140 ਪਾਉਂਡ ਜੋ ਹਵਾ ਦਾ ਪ੍ਰੈਸ਼ਰ ਸੀ ਉਹ ਉਸ ਤੋਂ ਅੱਗੇ ਵਧ ਰਿਹਾ, 150 ਪਾਉਂਡ ਹੋ ਗਿਆ, 160 ਪਾਉਂਡ ਵਾਲੇ ਪਾਸੇ ਜਾ ਰਿਹਾ। ਤੇ ਨਾਲ ਦੀ ਨਾਲ ਹੀ ਟੈਂਪਰੇਚਰ ਵੀ ਦਿਖਾਓ, ਜਿਹੜਾ 21 ਡਿਗਰੀ ਸੀਗਾ ਉਹ ਹੁਣ ਕਿਵੇਂ ਘਟ ਕੇ 18.4, 17 ਡਿਗਰੀ, 16 ਡਿਗਰੀ, 15 ਡਿਗਰੀ, 14 ਡਿਗਰੀ ਹੋ ਗਿਆ। ਆ 15 ਡਿਗਰੀ ਤੋਂ 16 ਡਿਗਰੀ ਹੋ ਗਿਆ, ਟੈਂਪਰੇਚਰ ਥੋੜਾ ਜਿਹਾ ਵੱਧ ਗਿਆ। ਆ 12.5 ਡਿਗਰੀ ਤੇ ਆ ਗਿਆ। ਹੁਣ ਦੇਖੋ, ਨਾ ਇਹਦੇ ਚ ਆਪਾਂ ਗੈਸ ਪਾਈ ਆ, ਨਾ ਇਹਦੇ ਚੋਂ ਗੈਸ ਕੱਢੀ ਆ। ਗੈਸ ਦਾ ਪ੍ਰੈਸ਼ਰ 160 ਡਿਗਰੀ ਹੋ ਗਿਆ। 160 ਡਿਗਰੀ ਗੈਸ ਦਾ ਪ੍ਰੈਸ਼ਰ ਆ, ਥੋੜਾ ਜਿਹਾ ਘੱਟ ਆ, ਲੇਕਿਨ ਕੂਲਿੰਗ ਵੇਖੋ ਇਹਨੇ ਕਿੰਨੀ ਕਰਤੀ ਆ, 11.7 ਡਿਗਰੀ, 11.9 ਡਿਗਰੀ। ਜਿਹੜੀ ਸਕਸ਼ਨ ਪਾਈਪ ਦਾ ਟੈਂਪਰੇਚਰ ਸੀ 11.9 ਡਿਗਰੀ ਤਾਈਂ ਪਹੁੰਚਾਤਾ, 12 ਡਿਗਰੀ ਤਾਈਂ, ਠੀਕ ਆ। ਜਿਹੜੇ ਲੋਕ ਜਿਹੜੇ ਕਸਟਮਰ ਇਹ ਵਹਿਮ ਕਰਨ ਲੱਗ ਜਾਂਦੇ ਆ ਕਿ AC ਸਰਵਿਸ ਕਰਾਉਣ ਦੇ ਨਾਲ ਉਹਦੇ ਵਿੱਚ ਕੂਲਿੰਗ ਘਟ ਗਈ ਆ, ਉਹਦਾ ਕਾਰਨ ਹੁੰਦਾ ਤੁਹਾਡੇ AC ਦੇ ਵਿੱਚ ਪਹਿਲਾਂ ਹੀ ਗੈਸ ਥੋੜ੍ਹੀ ਜਿਹੀ ਘੱਟ ਸੀ। ਜੇ ਅਗਰ ਜ਼ਿਆਦਾ ਘੱਟ ਹੁੰਦੀ ਤਾਂ ਉਹਨੇ ਕੂਲਿੰਗ ਬਿਲਕੁਲ ਨਹੀਂ ਕਰਨਾ ਸੀ। ਉਹਦੇ 'ਚ ਥੋੜ੍ਹੀ ਜਿਹੀ ਗੈਸ ਘੱਟ ਸੀ, ਉਹ ਕੂਲਿੰਗ ਪਹਿਲਾਂ ਤੋਂ ਹੀ ਪੂਰੀ ਨਹੀਂ ਕਰ ਰਿਹਾ ਸੀ, ਲੇਕਿਨ ਜਿੰਨੀ ਕੁ ਕੂਲਿੰਗ ਚਾਹੀਦੀ ਉਨੀ ਕੂਲਿੰਗ ਨਾਲ ਤੁਹਾਡਾ ਕੰਮ ਸਰੀ ਜਾਂਦਾ ਸੀ, ਜਿਹਦੇ ਕਰਕੇ ਤੁਸੀਂ ਕੰਪਲੇਂਟ ਨਹੀਂ ਕੀਤੀ। ਲੇਕਿਨ ਜਦੋਂ AC ਸਰਵਿਸ ਕਰਤਾ, ਉਹ ਹਵਾ ਦਾ ਫਲੋ ਜ਼ਿਆਦਾ ਹੋ ਗਿਆ, ਜਿਹਦੇ ਕਰਕੇ ਕੰਡੈਂਸਰ ਕੋਇਲ ਨੂੰ ਜਿਹੜਾ ਪੱਖਾ ਉਹ ਜ਼ਿਆਦਾ ਠੰਡੀ ਕਰਨ ਲੱਗ ਗਿਆ ਤੇ ਅੰਦਰ ਗੈਸ ਦਾ ਪ੍ਰੈਸ਼ਰ ਘਟ ਗਿਆ। ਹੁਣ ਆਪਾਂ ਫਿਰ ਤੁਹਾਨੂੰ ਦਿਖਾਉਣੇ ਆ, 12 ਡਿਗਰੀ ਹੈਗਾ ਟੈਂਪਰੇਚਰ ਤੇ ਆਪਾਂ ਅਖਬਾਰ ਚੱਕਣ ਲੱਗੇ ਆ। ਇਹ ਦੇਖੋ, ਅਖਬਾਰ ਚੱਕਤਾ, ਹੁਣ ਨਾਲ ਦੀ ਨਾਲ ਕੂਲਿੰਗ ਫਿਰ ਘਟਣ ਲੱਗ ਜੂਗੀ। ਅਖਬਾਰ ਚੱਕਤਾ, ਕੂਲਿੰਗ ਫਿਰ ਘਟਣ ਲੱਗ ਗਈ। 13 ਡਿਗਰੀ, ਇੱਥੋਂ ਵਧੂਗਾ ਹੁਣ ਹੌਲੀ ਹੌਲੀ, 13.3 ਡਿਗਰੀ, 16 ਡਿਗਰੀ। ਇੱਧਰ ਪ੍ਰੈਸ਼ਰ ਵੀ ਘਟ ਰਿਹਾ। ਹੁਣ ਇਹਦੇ 'ਚ ਥੋੜ੍ਹੀ ਜਿਹੀ ਗੈਸ ਪਾਉਣ ਦੀ ਲੋੜ ਆ, ਜਿਹਦੇ ਨਾਲ ਕਿ ਇਹਦੀ ਕੂਲਿੰਗ ਬਿਲਕੁਲ ਸਹੀ ਹੋ ਜੂਗੀ। ਦੋਸਤੋ, ਇਹੋ ਜਿਹੀਆਂ ਟੈਕਨੀਕਲ ਵੀਡੀਓ ਦੇਖਣ ਦੇ ਲਈ ਤੁਸੀਂ ਟੈਕਨੀਕਲ ਦਿਲਬਾਗ ਮੇਰਾ YouTube ਤੇ Facebook ਜਿਹੜਾ ਚੈਨਲ ਆ, ਉਹਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ, ਤਾਂ ਕਿ ਅੱਗੇ ਤੋਂ ਵੀ ਆਪਾਂ ਇਹੋ ਜਿਹੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਰਹਿ ਸਕੀਏ। ਧੰਨਵਾਦ।